ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਵੀ ਤੁਹਾਨੂੰ ਫੇਰ ਕਰਾਉਂਦੇ ਆ ਦੁੱਖ ਨਿਵਾਰਨ ਸਾਹਿਬ ਪਟਿਆਲੇ ਦਰਸ਼ਨ। ਗੱਡੀ ਖੜੀ ਆ ਤਿਆਰ ਆਪਣੀ, ਲੱਗੇ ਆ ਤੁਰਨ। ਮਾਤਾ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ? ਠੀਕ ਠਾਕ।
ਅੱਲਾ ਜਨਮ ਦਿਨ ਦੀਆਂ ਕੱਲ੍ਹ ਵਾਲੇ ਦੀਆਂ ਵਧਾਈਆਂ ਅੱਜ ਤੁਹਾਨੂੰ personally ਮਿਲ ਕੇ।
ਆਏ ਆਏ, thank thank you so much ਜੀ, thank
ਪਾਲ ਨੂੰ ਕਰਿਆ ਫੋਨ, ਕਹਿੰਦਾ ਕੱਲ ਕੋਈ ਮੈਸੇਜ ਤਾਂ ਕਰਿਆ ਨਹੀਂ।
ਉਹ ਕੋਈ ਨਹੀਂ ਉਹਦਾ ਨਿੱਜੀ ਗੱਲ ਦਾ ਲੋਡ ਬਣ ਗਿਆ ਉਹਨਾਂ ਦਾ।
ਮੈਂ ਕਿਹਾ ਕਰਿਆ ਤਾਂ ਹੈ ਨੀ, ਕਹਿੰਦਾ ਮੇਰੇ ਕੋਲ ਤਾਂ ਆਇਆ ਨਹੀਂ। ਮੈਂ ਤੂੰ ਨੈਟ ਬੰਦ ਕਰਕੇ ਦੇਖੀ ਗਿਆ।
ਨਹੀਂ, ਤੂੰ ਬੁੜੇ ਦੇ ਭੋਗ ਮੰਗਿਆ, ਕਹਿੰਦਾ ਕਿ ਇਸ ਵਾਰ ਨਿੱਜੀ ਕਾਰਡ ਨਹੀਂ ਭੇਜੇ ਜਾ ਰਹੇ। ਜੇ ਉਹ ਕਹਿੰਦੇ ਨੇ ਵੀ ਭਾਈ ਫਲਾਣਾ ਨੂੰ ਚੜਾਈ ਕਰ ਗਿਆ ਭੋਗ ਆ, ਨਿੱਜੀ ਕਾਰਡ ਨਹੀਂ ਭੇਜੇ ਜਾ ਰਹੇ।
ਆ ਆਹ ਤਾਂ ਗੱਲ ਤਾਂ ਸਹੀ ਆ। ਚਲਿਏ ਜੀ, ਅੱਜ ਕੋਈ ਕੁਰ- ਪ੍ਰੋਗਰਾਮ ਹੈ
ਕਿਉਂ?
ਆ? ਬੱਸਾਂ ਹੀ ਇੱਥੇ ਹੀ ਬਹੁਤ ਖੜੀਆਂ ਸੀ।
ਅਗਲਾ ਸਾਈਕਲ।
ਅੱਜ ਪਹਿਲੇ, ਪਰ ਅਸੀਂ ਅੱਜ ਲੇਟ ਆ।
ਬੱਕਰੀ ਬਈ ਬੱਕਰੀ।
ਕੈ ਮਿੰਟ ਲੇਟ ਮਹਾਰਾਜ?
ਦੱਸੋ ਕਿੰਨੇ ਮਿੰਟ ਲੇਟ?
ਮੈਨੇਜਰ ਸਾਹਿਬ।
ਜੈਸਾ ਜਨਮ ਦਿਨ ਮੁਬਾਰਕ ਤੁਹਾਨੂੰ।
ਹੋਰ ਕਮਰ ਜੀ।
ਕੋਸਮ ਤੋਹਫਾ।
ਹਾਂਜੀ, ਹੋਰ ਮਹਾਰਾਜ।
ਤੋਹਫਾ ਲਪੇਟੋ ਕਾਇਮ ਹੋ।
ਬਸ ਆਹੀ ਰਹਿ ਗਏ ਆਪਾਂ।
ਕੀ ਹੋ ਗਿਆ ਇਹ?
ਇੱਧਰ ਦੇਖ ਲਓ ਜੀ। ਹਾਂਜੀ।
ਗੱਡੀ ਹੋਰ ਲਿਆਂਦੀ?
ਗੱਡੀ ਹੋਰ ਲਿਆਂਦੀ।
ਅੱਛਾ, ਵਾਹ ਜੀ ਵਾਹ, ਫਿਰ ਤਾਂ ਡਬਲ ਵਧਾਈਆਂ ਹੋ ਗਈਆਂ ਇਧਰ ਕੋਚ ਸਾਹਿਬ ਨੂੰ ਬਰਥਡੇ ਦੀਆਂ ਕੱਲ੍ਹ ਵਾਲੇ ਦੀਆਂ, ਇਹਨਾਂ ਨੂੰ ਗੱਡੀ ਦੀਆਂ।
ਇਹ ਹੋਰ ਗੱਡੀ।
ਚਾਬੀ ਹੈਗੀ? ਆਪਾਂ ਚੱਕਦੇ ਨੂੰ ਮਾੜਾ ਜਿਹਾ।
ਆ ਦਿਓ ਮਾੜੀ ਚਾਬੀ ਦੇ।
ਪਾਲ ਪਾਲ ਅੱਜ ਕਹਿੰਦਾ ਕਹਿੰਦਾ ਮੈਸੇਜ ਨਹੀਂ ਕਰਿਆ ਤੁਸੀਂ। ਲੈ ਦੱਸ, ਮੈਂ ਰਾਤ ਦਾ ਗਰੁੱਪ 'ਚ ਤਾਂ ਗਰਮੋ ਗਰਮੀ ਹੋਇਆ ਵਾ ਦੀ ਕੰਮ।
ਹੁਣ ਤਾਂ ਪਾਲ ਮਹੀਨੇ ਬਾਅਦ ਹੀ ਆਊਗਾ ਜੀ, ਹੁਣ ਤਾਂ ਲੱਗਦਾ ਮੈਨੂੰ।
ਨਿੱਜੀ ਨਿੱਜੀ ਕਾਰਡ ਨਹੀਂ ਨਾ ਭੇਜੇ, ਨਿੱਜੀ ਕਾਰਡ।
ਹੁਣ ਜੀਰੀ ਵੱਢ ਕੇ ਆਊਗਾ ਨਾ ਹੁਣ।
ਹਾਂ।
ਉਹ ਫੋਟੋ ਭੇਜੂ ਮੰਡੀ ਦੀ।
ਕੀ ਕਰਨਾ, ਹੈਂਡਲ ਚੱਕਣਾ?
ਚੱਕਣਾ ਮਾੜਾ ਜੀ।
ਉਹ ਵਾਹਿਗੁਰੂ।
ਆ ਮੁੰਡਿਓ, ਜਾਣੇ ਹੋ ਦੱਬੀ ਸਾਈਕਲ
ਬੱਤੀ ਤੇ ਬੱਤੀ ਦੇ।
ਤੇ ਆ ਲਓ ਕੋਚ ਸਾਹਿਬ ਦਿਖਾਉਣੇ ਦੀ ਦਿਖਾ ਦੇ। ਹਾਂ, ਚਲੋ ਜੀ, ਚਲੋ ਮੁੰਡਿਓ।
ਮਗਰੋਂ ਆਏ ਨੇ, ਅਸੀਂ ਕੱਦੇ ਆਏ ਖੜੇ ਆ।
ਆਹ ਤਾਂ ਤਿੰਨ ਸੌ ਦੀ ਤੇ ਉਹਦੇ ਢਾਲ ਵਾਂਗੂ ਭਾਰ ਲੱਗਣ ਲੱਗ ਗਿਆ ਸਾਈਕਲ।
ਹਾਂ ਹਾਂ, ਆਹ ਦੇਖੋ,
ਅੱਜ ਨਹੀਂ ਚੱਲ ਰਿਹਾ ਹੈਗਾ।
ਸਾਈਕਲ ਜੇ ਚਲਾਊ ਫਿਰ ਜਾਂ ਸਾਈਕਲ ਚੱਲਣਾ ਤੇਤੀ ਤੇ ਹੈ ਜੀ।
ਮੁੰਡਾ ਲਿਆ ਅੱਜ ਨਵਾਂ ਸਾਈਕਲ। ਸਾਈਕਲ ਇਹਨੂੰ ਫਿੱਟ ਨਹੀਂ ਬੈਠਿਆ ਅੱਜ,
ਤੇਰੇ ਮੂੰਹ ਤੇ ਮਾਰ ਲੈਟ, ਮੂੰਹ ਤੇ ਮਾਰ ਕੈਮਰਾ।
ਲਾਈਟ ਸਾਈਕਲ ਫਿੱਟ ਨਹੀਂ ਬੈਠਿਆ।
ਹੁਣ ਸਾਈਕਲ ਤੇ ਮਾਰ।
ਆਹ ਦੇਖੋ, ਆਹ ਸਾਈਕਲ ਲਿਆਂਦਾ ਇਹਨੇ, ਸਾਈਕਲ ਟਾਈਟ ਹੈ।
ਸਾਈਕਲ ਵੇਚਣ ਆ ਗਏ।
ਹਾਂ, ਹੁਣ ਇਹ ਵੇਚਣਾ, ਕੱਲ੍ਹ ਲਿਆਂਦਾ। ਜੇ ਕੋਈ ਗਾਹਕ ਆ ਤਾਂ ਦੱਸ ਦਿਓ। ਕਹਿੰਦਾ ਤੀਹ ਹਜ਼ਾਰ ਦਾ ਲਿਆਂਦਾ, ਕਹਿੰਦਾ ਪੰਦਰਾਂ ਹੀ ਦੇ ਦੂੰ, ਅੱਕਿਆ ਪਿਆ।
ਵਧੀਆ ਚੱਲਦਾ ਸਾਈਕਲ ਇਹ।
ਮੈਂ ਚਲਾ ਕੇ ਦੇਖਾਂ ਹੁਣ।
ਹੈਂ, ਦੇਖ ਲੈ।
ਆਹੀ ਭਾਰ ਲੱਗਣ ਲੱਗਿਆ ਤਾਂ।
ਲਓ ਜੀ, ਅੱਜ ਬੰਦੇ ਪਿਛਲੀ ਵਾਰ ਸੌ ਕਿਲੋਮੀਟਰ ਲਾ ਕੇ ਥੱਕ ਗਏ, ਅੱਜ ਇੱਥੇ ਆ ਕੇ ਹੱਥ ਖੜੇ ਕਰ ਗਏ। ਪਟਿਆਲੇ ਤੋਂ ਪਹਿਲੇ ਹੀ ਕਹਿੰਦੇ ਬਸ।
ਪਿਛਲੀ ਵਾਰ ਤਾਂ ਪਟਿਆਲਾ ਆਏ ਆ ਗਏ ਸੀ।
ਹੱਥ ਉੱਤੇ ਖੜੇ ਨਹੀਂ ਕਰੇ ਵੀਰੇ, ਬੈਸਕ ਗਏ।
ਬਸਕ ਗਏ।
ਪੰਜਾਬੀ ਚ ਕਹਾਵਤ ਹੁੰਦੀ ਹੈ ਬੈਸਕਣਾ।
ਹਾਂ, ਬਸਕ ਗਏ, ਬਸਕ।
ਇੱਕ ਜਿਹੜਾ ਕੈਮਰੇ ਦੇ ਪਰਲੇ ਪਾਸੇ ਆ ਭਾਈ, ਇਹ ਨਹੀਂ ਬੈਸਕਿਆ ਕਿਉਂਕਿ ਇਹ ਮਾਰਦਾ ਕਾਰਡ ਭੁੱਕੀ ਦਾ, ਇਹ ਕਾਰਡ ਮਾਰ ਕੇ ਆਉਂਦਾ ਮੇਰਾ ਵੀਰ।
ਹਾਂ, ਬਸ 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 ਬਸ।
ਨਹੀਂ ਸਾਹ ਹੋ ਗਿਆ ਨਾ, ਕਹਿੰਦੇ ਛੱਬੀ ਤੇ ਚੱਲਿਓ, ਜੇ ਸਾਲਾ ਚੱਲਣਾ ਤੇਤੀ ਤੇ ਫਿਰ ਔਖਾ ਹੋਊਗਾ ਕੰਮ ਸਾਲਾ ਜੀ।
ਹੂੰ।
ਚਲੋ,
ਪਹਿਲੇ ਛੇ ਕਿਲੋਮੀਟਰ ਜਾਣ ਕੱਢ ਦਿੰਦੇ ਨੇ।
ਪਹਿਲਾਂ ਤੁਹਾਨੂੰ ਮੈਂ ਕਿੰਨੀ ਵਾਰ ਕਿਹਾ, ਪਹਿਲਾਂ ਬੰਦਾ ਤੁਸੀਂ ਗਲਤ ਲਾਉਂਦੇ ਮੂਹਰੇ।
ਪਹਿਲੇ ਤੇ ਐਂਡ ਵਾਲੇ ਕਿਲੋਮੀਟਰ ਜਾਨ ਕੱਢਤੀ,
ਹਾਂ,
ਸ਼ੁਰੂ ਵਾਲੇ ਕਿਲੋਮੀਟਰ ਗਲਤ।
ਆ ਜਾਓ ਮੁੰਡਿਆ ਇੱਧਰ, ਆ ਜਾਓ, ਆ ਜਾਓ, ਆ ਜਾਓ। ਕਾਇ ਕਰਾਂਗੇ ਮਗਰੋਂ? ਭਜਾ ਲਏ ਮੁੰਡਿਆਂ ਨੇ ਹੁਣ ਵੀ ਵੀਡੀਓਗ੍ਰਾਫਰ ਪਿੱਛੇ ਛੱਡਣਾ, ਪਰ ਇਹਨਾਂ ਨੂੰ ਪਤਾ ਨਹੀਂ ਵੀ ਵੀਡੀਓਗ੍ਰਾਫਰ ਐ ਨਹੀਂ ਦੱਬਦਾ।
ਸਿਰ ਪੇ ਮਿੱਟੀ ਖਾਏ। ਪਰ ਖੰਡ ਨਿਵਾਸ ਗੁਣਾ ਮਾਧੋ ਮਾਂਝਾ ਗੋਤਾ।
ਕੱਲ ਮੈਂ ਛੇ ਤੇ ਭੱਜਿਆ ਜੀ, ਛੇ ਤੇ।
ਸਭੈ ਵਸਤੂ ਮਿਥਿਆ, ਰੱਬ ਨ ਭੋਜਨ ਤੁਧ।
ਅੱਜ ਰਾਈਡ ਬੜੀ ਸੀ।
ਨਹੀਂ, ਚਾਹ ਕਰਕੇ ਵੀ, ਚਾਹ ਪਸੰਦ ਬਹੁਤ ਆ ਨਾ ਪੰਜਾਬੀਆਂ ਨੂੰ।
ਆ ਸਵਾਦ ਹੈ ਬਹੁਤ।
ਮੇਰੇ ਵਾਲਾ ਕੈਮਰਾ ਘੁੰਮਣ ਵਾਲਾ ਨਹੀਂ ਘੁਮਾਉਣਾ ਪਊਗਾ, ਆ ਪਤਾ ਨਹੀਂ ਕੀ ਹੋ ਗਿਆ ਇਹਨੂੰ, ਹੁਣ ਐ ਫੜਨਾ ਪਿਆ ਕਰੂਗਾ।
ਹੁਣ ਹਟ ਗਿਆ।
ਇਹ ਕੀ ਹੋਇਆ, ਘੁੰਮਣ ਹਟ ਗਿਆ।
ਨਜ਼ਰ ਲੱਗ ਗਈ ਉਹਨੂੰ।
ਕੋਚ ਸਾਹਿਬ ਬੈਠੇ ਨੇ ਚਾਹ। ਸਿੰਬੜੋ ਗੁਰੂ ਘਰ ਮੱਥਾ ਟੇਕ ਕੇ, ਚਾਹ ਦਾ ਲੰਗਰ ਛਕ ਕੇ ਤੁਰ ਪਈਆਂ ਸੰਗਤਾਂ। ਇਸ ਨਹੀਂ ਭਰਿਆ ਫੇਰਾਂ। ਸੜਕ ਚੌੜੀ ਕਰਤੀ ਹੈ। ਹੈਂ ਹੈ ਚੱਲ ਕੰਮ ਤਾਂ ਕਰੇ, ਖਾ ਤਾਂ ਲਵੇ। ਵਿੱਚ ਤਾਂ ਕਰਦੇ ਵੀ ਨਹੀਂ ਕੁਛ। ਵਾਹ ਜੀ ਵਾਹ,
ਕਿਹੜੀ ਕਹਿੰਦੇ
ਗੈਰੀ ਗੈਰੀ ਸਾਲਾ ਜਦੀ ਬੈਠੇ।
ਕੋਚ ਸਾਹਿਬ ਨਹੀਂ ਹਟਦੇ। ਤਾਂ ਲਾਉਂਦੇ ਨੇ ਆ ਕੇ ਚਾਲੀ ਪੰਜਾਹ ਕਿਲੋਮੀਟਰ ਚਲਾ ਕੇ ਪੰਜਾਹ ਡੰਡ ਬੈਠਕਾਂ। ਇੱਕ ਕਿਲੋਮੀਟਰ ਦੀ ਇੱਕ ਡੰਡ ਬੈਠ ਆਹ ਡੰਡ ਨੇ ਵਿੱਚੋਂ ਇੱਕ ਕਿਲੋਮੀਟਰ ਦਾ ਇੱਕ, ਪੰਜਾਹ ਕਿਲੋਮੀਟਰ ਦੇ ਪੰਜਾਹ। ਪਿਛਲੀ ਵਾਰ ਪਰ ਅਸੀਂ ਸੱਤਰ ਪਝੱਤਰ ਚਲਾਇਆ, ਉਧਰ ਨੱਬੇ ਲਾ ਦਿੱਤੀ ਇਹਨਾਂ ਨੇ।
ਕਿਉਂ ਲਹੂ ਪੀਣ ਲੱਗਾ ਮੇਰਾ?
ਸਮਾਨ ਥੱਲੇ ਰੱਖੋ।
ਆਇਆ, ਗੁੱਸਾ ਨਾ ਖਾ।
ਪਿੱਛੇ ਰਹਿ ਬੰਦਾ ਹੈ।
ਚਲੋ ਮੁੰਡੇ, ਤੁਹਾਡੀ ਵਾਰੀ ਆ ਗਈ ਹੁਣ। ਚਲੋ ਚਲੋ, ਵੈਰੀ ਗੁੱਡ। ਅੱਜ ਇਹ ਕੰਮ ਕਰੋ, ਇੱਕ ਹੱਥ ਤੇ ਲਾਏਗਾ ਮਾਂ ਕਿਤੇ। ਅੱਛਾ, ਮਾਂ ਕਦੇ ਬਾਬਾ ਨਵੇਂ ਨਵੇਂ ਤਰੀਕੇ ਸਿਖਾਉਂਦੇ ਸਾਨੂੰ। ਦੇਖ ਲੈ, ਐ ਫਾਇਦਾ ਚੰਗੇ ਮਿੱਤਰਾਂ ਨਾਲ ਆੜੀ ਦਾ, ਸਰੀਰ ਵੀ ਬੰਦੇ ਦਾ ਫਿੱਟ ਰੱਖਦੇ ਨੇ।
ਡੋਲੇ ਦੀ।
ਹੈਂ, ਚੰਗੀਆਂ ਗੱਲਾਂ, ਮਾੜੀ ਸੰਗਤ ਤੋਂ ਬਚਾਉਂਦੇ ਨੇ।
ਨਸ਼ੇ ਤੋਂ ਬਚੇ ਰਹੇ ਹਾਂ ਅਸੀਂ।
ਹਾਂ, ਨਸ਼ਾ ਤਾਂ ਬਸ ਆਹੀ ਅੜਾ ਨਾਲ ਸਾਈਕਲ ਦਾ ਲਾਤਾ।
ਹਾਂ।
ਵਾਹ ਜੀ ਵਾਹ। ਚੱਲ ਵੀ ਕਾਕੇ ਕਰਾਂ ਹੁਣ।
ਤੈਨੂੰ ਮਾਰਨ ਨੂੰ ਔਖਾ ਕਰਨਾ।
ਇਹ ਸਾਡਾ ਭਾਈ ਕੋਚ ਆ, ਇਹ ਸਾਨੂੰ ਸਿਖਾਉਂਦਾ ਵੀ ਕਿਵੇਂ ਲੱਤਾਂ ਰੱਖਣੀਆਂ ਨੇ।
ਬਸ ਮੈਨੂੰ ਇਹਦੀ ਕਿਤੇ ਪਾਲ ਨੂੰ ਘਰੋਂ ਲੈ ਕੇ ਆਉਣਾ।
ਉਹੀ ਤਾਂ ਗੱਲ ਹੈ।
ਮੈਂ ਕਿਲੋਮੀਟਰ
ਠੀਕ।
ਬ੍ਰੇਕ ਘੱਟ ਨੇ ਯਾਰ।
ਬ੍ਰੇਕ ਤਾਂ ਫਿਰ ਜੇ ਘਸੀਆਂ ਨਹੀਂ ਨਾ ਪੈੜਾਂ, ਪੈੜਾਂ ਘਸੀਆਂ ਨਹੀਂ ਹੈਗੀਆਂ ਅਜੇ।
ਖੜੇ ਖੜੇ ਸੁੱਕਿਆ ਹੋਇਆ।
ਬਾਹ ਮੁੰਡਾ ਤੇਰੇ, ਸ਼ਾਬਾਸ਼।
ਰੋਜ਼ਾ ਪਾਉਣਾ।
ਫੜੀ ਫੜੀ ਕੈਮਰਾ ਕੰਮ ਹੋਈ ਜਾਂਦਾ।
ਮੈਂ ਲਾਵਾਂ ਫਿਰ ਵੀਹ ਤੋਂ ਸ਼ੁਰੂ ਕਰਿਓ।
ਤੇਈ ਤੋਂ
ਇੱਕ ਸੌ ਇੱਕ ਤੋਂ।
ਇਹ ਕਿਹਨੇ ਛੱਡਿਆ?
ਓਹੋ, ਪੱਚੀ।
ਪੱਚੀ।
ਬੰਦੇ ਮਾਰੇ
ਮੈਂ ਵਾਜਾ ਕੱਟ।
ਆ ਗਿਆ ਵੀਰੇ, ਜੱਟ
ਕੋਸ਼ਿਸ਼ ਵਧੀਆ ਕੀਤੀ ਮੈਂ।
ਹਾਂ
ਜਿਉਣਾ ਮੌੜ ਆ ਗਿਆ ਗਰਾਊਂਡ 'ਚ, ਜੱਟ ਜਿਉਣਾ ਮੌੜ ਆ ਦੇ, ਜੱਟ ਜਿਉਣਾ ਮੌੜ।
ਹਾਂ
ਫੋਟੋਆਂ ਕਰਾ ਲਓ ਫਟਾਫਟ, ਕਹਾਂ ਜਾਣਾ?
ਹਾਂ। ਓਏ,
ਉਹ ਸਾਲਾ
ਉਹ ਕਾਂ ਨੂੰ ਤੈਨੂੰ ਮੈਂ ਦੱਸਦਾ ਕਲੋਲ ਕੀ ਹੋਈ ਆ। ਉਹ ਸਾਲਾ ਕਿਤੇ ਵਾਈਫਾਈ ਹੋ ਗਿਆ ਬੰਦ, ਉਹ ਲਾਇਆ ਵਾ ਤੀ ਵਾਈਫਾਈ, ਉਹ ਕਿਤੇ ਉਹਦਾ ਪੈਕ ਖਤਮ ਹੋ ਗਿਆ ਘਰੇ, ਉਹ ਉਹੀ ਲੱਗਿਆ ਵਾ ਤੀ।
ਹਾਂ ਹਾਂ, ਸਿਆਣੇ ਨੇ ਸਿਆਣੇ ਨੇ ਤਾਂ ਇਹੀ ਕਿਹਾ, ਕਹਿੰਦੇ ਸ਼ਿਕਾਰ ਵੇਲੇ ਕੁੱਤੀਆਂ, ਸਾਰਾ ਦਿਨ ਕੁੱਤੀ ਨੂੰ ਲਈ ਬੈਠੇ ਰਹੇ, ਜਦੋਂ ਸ਼ਿਕਾਰ ਨਿਕਲਿਆ ਕੁੱਤੀ ਮੂਤਣ ਲੱਗੀ।
ਮੈਂ ਸੋਚੀ ਜਾਵਾਂ ਉੱਤੇ ਬੋਤਲ ਲੱਗੀ, ਸਹੀ ਉਹੀ ਕੰਮ ਉਹੀ ਹੋਇਆ।
ਸ਼ਿਕਾਰ ਵੇਲੇ ਕੁੱਤੀਆਂ ਮੂਤਣ।
ਸਾਡੇ ਸਭ ਦੇ ਹੌਸਲੇ ਉੱਠ ਟੁੱਟੇ ਹੋਏ ਆ, ਗਲਤੀ ਕਰੇ ਆ।
ਮੈਨੂੰ ਪਤਾ ਕੀ ਕਹਿੰਦਾ ਉਹ, ਸਵੇਰੇ ਮੈਂ ਕਰਿਆ ਫੋਨ, ਕਹਿੰਦਾ ਕੋਈ ਮੈਸੇਜ
ਚੱਲ ਮੈਂ ਦੇਖਦਾ ਰਿਹਾ ਹਾਂ, ਇਹਨੇ ਕਰਿਆ, ਕਹਿੰਦਾ ਮਹਾ ਤੁਸੀਂ ਮੈਸੇਜ ਤਾਂ ਕਰਿਆ ਨਹੀਂ ਓਏ। ਜਦ ਦੇਖੇ ਉਹ ਨੈਟ ਲਾਇਆ ਦੂਜਾ ਫੋਨ ਨਾਲ ਲਾ ਸਾਲੇ ਡਾਇਰੈਕਟ ਨਾਲ ਮੈਸੇਜ ਕਰਕੇ, ਮਹਾ ਇਹ ਤਾਂ ਕੰਮ ਖਰਾਬ ਹੋ ਗਿਆ ਬਈ।
ਦੜ ਦੜ ਦੇ ਗਏ।
ਪਾਲੇ ਕਿਤੋਂ ਮੈਂ ਤਾਂ ਛੁੱਟੀ ਆ।
ਹੋਰ ਮੈਂ ਤਾਂ ਪਿਆ ਸੀ ਆਰਾਮ ਨਾਲ, ਜਿਹੜੇ ਟਾਈਮ ਅੱਗੇ ਉੱਠਦਾ ਉਹ ਟਾਈਮ ਇਹਨੇ ਬੈਲ ਮਾਰੀ। ਮੈਂ ਕਿਹਾ ਚੱਲ ਬਈ। ਅੱਛਾ ਆਹ ਲਿਆਂਦਾ ਜਾਊਂਗਾ।
ਆ ਲਿਆਂਦਾ ਇਹਨੇ, ਦੇਖ ਤੂੰ। ਹੋਰ ਅਰਬੀ ਘੋੜਾ।
ਜਗਾੜ
ਭੇਜਤੀ ਵੀਰੇ ਆਪਾਂ।
ਮੈਂ ਤਾਂ ਇਹਦੀ ਰੇਸ ਬਣਾਈ ਹੋਈ ਸੀ ਆਪਣੀ।
ਮੈਂ ਤੇਰੇ ਵਾਲੇ ਫੋਨ ਤੇ ਫੋਨ ਕਰੀ ਜਾ, ਫਿਰ ਆਂਟੀ ਨੇ ਚੱਕਿਆ ਹੁਣ, ਬਹੁਤ ਫੋਨ ਕਰੇ, ਕਹਿੰਦਾ ਤਾਂ ਲੰਘ ਗਿਆ।
ਹੂੰ ਮੈਂ ਤਾਂ ਚੱਕ
ਫਿਰ ਅਸੀਂ ਉਰੇ ਖੜੇ ਜਿੱਦੇ, ਮੈਂ ਚੱਲ ਆਏ ਜਾਣ ਦੋ। ਕੋਚ ਸਾਹਿਬ
ਲੈ ਹੁਣ ਦੇਖ ਕੇ ਚਲਾ ਕੇ
ਉਹਦੇ ਗੁਰਦੱਸਣ ਦੇ ਨਾਲ ਨਾਲ ਸਾਈਕਲ ਵੀ ਸੈੱਟ ਕਰ ਰਹੇ ਨੇ।
ਬੱਚੇ ਕੀ ਹੋ ਗਿਆ ਹੱਥ ਇੱਕ ਤਾਇਆ ਦੀਗਾ, ਤਾਇਆ ਹੁਣ ਸੁਣ ਲਾ, ਸੁਣ ਲਾ ਬਸ, ਇਹ ਤਾਂ ਕੋਈ ਦਿੱਕਤ ਨਹੀਂ, ਸੁਣਾਉਂਦੇ ਤੈਨੂੰ ਗੱਲ ਸੁਣਾਉਂਦੇ।
ਆਹੋ ਘੁਮਾਇਓ ਪਿੱਛੋਂ।
ਇੱਕ ਤਾਇਆ ਸੀਗਾ, ਉਹ ਕੁ- ਕੁੱਤਾ ਕੁੱਤੀ ਜਿਹੜਾ ਹਲਕਦਾ ਸੀ ਲਾਲੇ, ਮੇਰਾ ਇੱਕ ਆੜੀ ਗੱਲ ਸੁਣਾਉਂਦਾ ਸੀ, ਉਹਨਾਂ ਦੇ ਪਿੰਡ ਇੱਕ ਮਜਬੀਆਂ ਦਾ ਤਾਇਆ ਸੀ ਜੂੜਾ, ਉਹ ਕਹਿੰਦੇ ਇੱਕ ਡਾਂਗ ਮਾਰਦਾ ਸੀ ਕੁੱਤੇ ਦੇ ਬਸ, ਜਾਂ ਹਲਕੇ ਦੀ ਕਹਿੰਦਾ ਪੀਤੂ ਤੁਹਾਨੂੰ ਬੁਲਾ ਕੇ ਲਿਆਓ, ਡਾਂਗ ਮੋਢੇ ਤੇ ਨਹੀਂ ਆ ਰਿਹਾ, ਫੜੀ
ਇੱਕ ਡਾਂਗ ਮਾਰਦਾ ਸੀ।
ਉਹ ਟੰਗ ਦਿੰਦਾ, ਉਹ ਟੰਗ ਦਿੰਦਾ ਸੀ ਹੈਂ।
ਵੀਰੇ ਫੜੀ ਆ ਕੇ ਇੱਕ ਡਾਂਗ ਮਾਰੀ,
ਸ਼ਬਾਸ਼, ਉਹਨੂੰ ਕਹਿੰਦੇ ਫੜੇ।
ਹਾਂ
ਬਸ ਖਤਮ ਆ। ਇੱਕ ਦਿਨ ਕੁੱਤੀ ਆ ਗਈ ਕਹਿੰਦੇ ਕਿਸੇ ਦੇ ਹਲਕੀ ਵੀ, ਭੱਜ ਗਿਆ ਕਿ ਮੰਜੇ ਥੱਲੇ ਵੜ ਗਈ। ਉਹਨਾਂ ਬੰਦੇ ਨੇ ਘੇਰ ਲਿਆ, ਕਹਿੰਦਾ ਤਾਏ ਨੂੰ ਬੁਲਾਓ, ਤਾਏ ਨੂੰ ਬੁਲਾਓ। ਤਾਇਆ ਡਾਂਗ ਲੈ ਕੇ ਆਇਆ, ਆਇਆ ਥੱਲੇ ਵੜੀ ਵੀ ਕੁੱਤੀ, ਮਾਰੀ ਡਾਂਗ, ਮੋਢੇ ਧਰ ਕੇ ਤੁਰ ਪਿਆ। ਉਹ ਕਹਿੰਦਾ ਤਾਇਆ, ਕਹਿੰਦਾ ਚੱਕ ਲਓ ਬਾਈ।
ਮੰਜਾ ਤੂੰ
ਉਹ ਕਹਿੰਦਾ ਬਸ, ਕਹਿੰਦਾ ਡਾਂਗ ਇੱਕੋ ਮਾਰਨੀ ਆ, ਬਾਕੀ ਕਿਸਮਤ ਆ ਕਹਿੰਦਾ ਜੀ। ਉਹ ਸਾਲੀ ਕੁੱਤੀ ਦੋ ਕੁ ਮਿੰਟ ਬਾਅਦ ਆਇਆ ਜਿਹਾ ਕਰਕੇ ਉੱਠ ਖੜੀ। ਕਹਿੰਦਾ ਤਾਇਆ ਚਾਰ ਦਿਨ ਬਾਹਰ ਨੀ ਨਿਕਲਿਆ, ਕਹਿੰਦਾ ਸਾਲੀ ਨੇ ਕੈਰੀਅਰ ਖਰਾਬ ਕਰਤਾ ਮੇਰਾ ਤਾਂ। ਲੈ ਜਾ ਵੀਰੇ ਬਸ ਕੈਰੀਅਰ ਬਸ ਖਰਾਬ ਕਰ ਦੇਗਾ ਤੂੰ ਮੇਰਾ।
ਆ ਥੋੜਾ ਘੁਮਾ ਲਓ, ਉੱਪਰ ਚੜਦਾ ਨਹੀਂ। ਆ ਇੱਥੇ ਆ ਗਿਆ, ਨਹੀਂ ਚੜਦਾ ਹੇਠਾਂ ਤਾਰੇ। ਗੇਟ ਤੇ ਉੱਪਰ ਕਿਹੜੇ ਹੈ ਜੀ?
ਮੈਂ ਮੈਸੇਜ
ਲੈ ਵੀ ਮੁੰਡੇ ਹੁਣ ਚੱਲੇ ਨੇ ਹੌਲੀ ਹੌਲੀ ਰਾਈਡ ਤੇ। ਪਿੱਛੇ ਕੀ ਗੱਡੀ ਆ ਗਈ?
ਤੇਰਾਂ ਇੰਚ ਤੋਂ ਜਾ ਰਿਹਾ।
ਆਹ ਵੀਰ ਜੀ ਹੁਣ ਰਲੇ ਨੇ ਸਾਡੇ ਨਾਲ।
ਹਾਂ, ਤਾਜੇ ਤਾਜੇ।
ਇਹਦੇ ਪੋਸਚਰ ਦਾ ਟ੍ਰਾਈਬਲ ਨਾਲੋਂ ਫਰਕ ਆ, ਪਰ
ਵਧੀਆ ਗੱਡੀ ਆ।
ਸਹੀ ਹੈ ਤਾਂ ਇਹ ਇਹ ਸਾਲਾ ਕੱਟਾ ਨੂੰ ਅੱਛਾ ਕੱਟਾ।
ਕੋਚ ਸਾਹਿਬ
ਬੜੀ ਸਾਫ ਵੀਡੀਓ ਆ ਰਹੀ ਹੈ।
ਵੀਡੀਓ ਤਾਂ ਇਹੀ ਬਣਾਈ ਦੀ ਆ ਫਿਰ ਇਹਨਾਂ ਦੀ ਵਧੀਆ।
ਇੱਜ਼ਤ ਮਾਣ ਵਾਸਤੇ ਰਹੇ ਨੇ।
ਪੰਤਾਲੀ ਤੇ ਲਾ ਇਹਨੂੰ।
ਹਾਂ
ਸਾਨੂੰ ਕਿ ਚਾਹੇ ਪੰਜਾਹ ਤੋਂ ਤੇਰੀ ਚੀਜ਼ ਹੈ, ਅਸੀਂ ਕਦੋਂ ਰੋਕਦੇ ਆ? ਫਾਲ ਦੀ ਗੱਲ ਹੈ।
ਵਾਹ ਵੀ ਮੁੰਡੇ ਉਹਦੇ
ਸਾਲਾ ਟੀ ਸ਼ਰਟਾਂ ਦਾ ਫਰਕ ਹੁੰਦਾ ਜਿਹੜੀ ਵਰਦੀ ਪਾਈ ਹੁੰਦੀ ਆ।
ਠੀਕ ਹੈ ਸਰ,
ਕਿ ਅਸੀਂ ਕਬੱਡੀ ਖੇਡਦੇ ਅਸੀਂ ਕਬੱਡੀ ਖੇਡਦੇ ਜਾਂਦੇ
ਕਹਿੰਦਾ ਦੋ ਕਿਲੋਮੀਟਰ ਚਲਾ ਦਈਏ ਫੇਰ ਤਾਂ।
ਪਿੱਛੇ ਤਾਂ ਨਹੀਂ ਕੁਛ ਆਉਂਦਾ।
ਲੱਗ ਜੂ ਪਤਾ ਕੋਨੂੰ ਇਹ।
ਜਾਤੀ ਵਾਲੇ ਮੁੰਡੇ ਸਾਨੂੰ ਪਿੱਛੇ ਛੱਡਿਆ ਹੀ ਸੀ, ਪਰ ਹੁਣ ਅਸੀਂ ਪਿੱਛੇ ਛੱਡਤੇ। ਤੁਸੀਂ ਪ- ਉਹ ਕਿਲੋਮੀਟਰ ਪੂਰੇ ਕਰਨ ਚੱਲੇ ਹੋ? ਅੱਛਾ, ਰਹਿ ਗਏ ਸੀ।
ਅੱਜ ਫਿਰ ਚਹਿਲ ਵਾਲੇ ਸੂਏ ਤੋਂ ਮੁੜਿਆ।
ਹਾਂ, ਮੇਰੇ ਨਾਲੇ ਚੱਲੋ, ਪੰਜਾਹ ਪੂਰਾ ਹੋ ਜੂ ਤੁਹਾਡਾ।
ਨਹੀਂ, ਮੇਰੇ ਕੰਨੀ ਨੂੰ ਮੁੜ ਤੇ ਉੱਥੇ ਹਰਾ ਹਰਾ ਬਣਾ ਕੇ ਇਹਦਾ ਸੱਠ ਪੂਰਾ ਹੋ ਜੂ।
ਹਾਂ, ਇਹ ਸੱਠ ਕਰਾ ਦੂੰਗਾ।
ਗੈਰੀ ਮੈਂ ਕਿਹਾ ਤੂੰ ਕੀ ਕਰਦਾ? ਉਹ ਦੇਖ ਕੇ ਆਇਆ ਪੈਂਚਰ ਵਾਲਾ। ਨਹੀਂ, ਮੈਂ ਤਾਂ ਪੂਰਾ ਕਰ ਰਿਹਾ ਸੀ ਚਾਲੀ ਕਿਲੋ।
ਹਾਂ, ਕੱਲ ਵੀਰ ਜੀ ਨੇ ਸਟੋਰੀ ਸੁਣਾਤੀ ਸਾਰੀ ਅਰਦਾਸ ਫਿਲਮ ਦੀ, ਹੁਣ ਲੋੜ ਨਹੀਂ ਦੇਖਣ ਦੀ। ਸਾਡੇ ਹੰਝੂ ਆ ਗਏ ਅੱਖਾਂ 'ਚ ਬਿਨਾਂ ਦੇਖੇ।
ਇਹ ਗੱਲ ਹੈਗੀ।
ਪਰ ਇਹ ਜਿਹੀਆਂ ਚੰਗੀਆਂ ਫਿਲਮਾਂ ਦਾ ਬੰਦੇ ਨੂੰ ਦਿਮਾਗ ਸੈੱਟ ਰਹਿੰਦਾ ਕਿ ਨਹੀਂ?
ਕਹਿੰਦੇ ਯਾਰ ਮਨ ਦਾ ਪੰਛੀ ਪਿੰਜਰੇ 'ਚ ਕੈਦ ਹੁੰਦਾ ਹੈ, ਹੈਂ,
ਹਾਂ
ਉਹ ਸਾਲਾ ਤੜਫੜਾਉਂਦਾ ਵੀ ਮੈਂ ਉੜ ਕੇ ਜਾਵਾਂ। ਉਹ ਕੰਮ ਅੱਜ ਮੇਰੇ ਨਾਲ ਸੀ ਸਵੇਰੇ ਚਾਰ ਵਜੇ ਦਾ ਹੀ।
ਹਾਂ, ਇਹ ਤਾਂ ਹੈ ਗੱਲ।
ਠੀਕ ਆ, ਫਿਰ ਭੱਜਣ ਗਿਆ। ਮੈਂ ਸੋਚਿਆ, ਮੈਂ ਕਿਹਾ ਚੱਲ ਫੋਨ ਹੀ ਕਰਦਾ, ਫੇਰ ਤਾਂ ਗਿਆ।
ਹੋਰ
ਇਹ ਤਾਂ ਹੁਣ ਐਂ ਕਰੋ, ਹੁਣ ਜੀਰੀ ਦੇ ਵਿੱਚ ਘਰੇ ਬੈਠਣ ਲੱਗ ਜਾਓ, ਮੈਂ ਤਾਂ ਸਿੱਧੀ ਜੀ ਗੱਲ ਆ।
ਹਾਂ।
ਆ ਜਾਓ, ਇੱਧਰ ਨੂੰ ਨਹੀਂ ਜਾਣਾ।
ਨਾ ਨਾ, ਇੱਧਰ।
ਜੀ।
ਓਕੇ ਜੀ ਮਹਾਰਾਜ। ਲਓ ਜੀ।